ਮੋਹਾਲੀ ਬਲੌਂਗੀ ਥਾਣਾ ਪੁਲਿਸ ਨੂੰ ਇਸ ਵੇਲੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਪੁਲਿਸ ਨੇ ਇੱਕ ਨੌਸਰਬਾਜ਼ ਨੂੰ ਗ੍ਰਿਫਤਾਰ ਕੀਤਾ ਹੈ। ਦੱਸਿਆ ਕਿ ਨੌਸਰਬਾਜ਼ ਆਪਣੇ ਆਪ ਨੂੰ ਭਾਰਤ ਸਰਕਾਰ ਦੇ ਸੂਚਨਾ ਮੰਤਰਾਲੇ ਦਾ ਵੱਡਾ ਉੱਚ ਅਧਿਕਾਰੀ ਦੱਸਦਾ ਸੀ, ਜਿਸ ਤੋਂ ਬਾਅਦ ਜਾ ਕੇ ਇਹ ਅਫਸਰਾਂ ਤੇ ਲੋਕਾਂ ਦੇ ਉੱਤੇ ਰੋਹਬ ਵੀ ਝਾੜਦਾ ਰਿਹਾ ਹੈ ਤੇ ਸਰਕਾਰੀ ਸਮਾਗਮ ਵਿੱਚ ਜਾ ਕੇ ਉੱਚ ਅਧਿਕਾਰੀਆਂ ਨਾਲ ਫੋਟੋ ਖਿਚਵਾਉਂਦਾ ਵੀ ਰਿਹਾ ਹੈ। ਤਾਂ ਇਸ ਤਰੀਕੇ ਦੇ ਨਾਲ ਜਦੋਂ ਇਹ ਹੋਰ ਅੱਗੇ ਵੱਧਦਾ ਗਿਆ, ਇਸ ਨੂੰ ਇਹ ਲੱਗਣ ਲੱਗ ਪਿਆ ਕਿ ਹੁਣ ਮੇਰੇ ਤੇ ਕਿਸੇ ਦੀ ਕੋਈ ਸ਼ੱਕ ਨਹੀਂ, ਨਾ ਹੀ ਮੈਨੂੰ ਕਿਸੇ ਦਾ ਡਰ ਹੈ। ਤਾਂ ਉਸ ਤੋਂ ਬਾਅਦ ਇਸ ਨੌਸਰਬਾਜ਼ ਵੱਲੋਂ ਜਾਅਲੀ ਦਸਤਾਵੇਜ਼ ਤਿਆਰ ਕਰਕੇ ਸਰਕਾਰੀ ਇਮਾਰਤ ਦੇ ਵਿੱਚ ਇਸ ਨੌਸਰਬਾਜ਼ ਨੇ ਦਫ਼ਤਰ ਦੀ ਮੰਗ ਕਰ ਦਿੱਤੀ ਤੇ ਨਾਲ ਦੀ ਨਾਲ ਵਧੀਕ ਡਿਪਟੀ ਕਮਿਸ਼ਨਰ ਤੋਂ ਇਸ ਨੌਸਰਬਾਜ਼ ਨੇ ਗਨਮੈਨ ਵੀ ਮੰਗੇ ਸੀ। ਇਸ ਤਰੀਕੇ ਦਾ ਰੋਹਬ ਬਣਾ ਕੇ ਇਹ ਜਾਂਦਾ ਸੀ ਤਾਂ ਕਿਸੇ ਨੂੰ ਸ਼ੱਕ ਵੀ ਨਹੀਂ ਹੁੰਦੀ ਸੀ। ਸਿਰਫ ਕਿ ਗੱਡੀ ਦੇ ਉੱਤੇ ਲਾਲ ਬੱਤੀ ਤੇ ਦੂਜੇ ਪਾਸੇ ਨੰਬਰ ਪਲੇਟ, ਜੋ ਕਿ ਉਸ ਦੇ ਉੱਤੇ ਵੀ ਇਹ ਆਪਣੇ ਆਪ ਨੂੰ ਭਾਰਤ ਸਰਕਾਰ ਸੂਚਨਾ ਮੰਤਰਾਲੇ ਦਾ ਅਧਿਕਾਰੀ ਲਿਖ ਕੇ ਜਿਹੜਾ ਜਾਂਦਾ ਸੀ, ਜਿਸ ਤੋਂ ਬਾਅਦ ਜਾ ਕੇ ਅਧਿਕਾਰੀ ਇਸ ਤੋਂ ਕੋਈ ਪੁੱਛਗਿੱਛ ਨਹੀਂ ਕਰਦੇ ਸੀ। ਜਿਸ ਤੋਂ ਬਾਅਦ ਜਦੋਂ ਇਸ ਦੇ ਦਸਤਾਵੇਜ਼ ਪੁਲਿਸ ਨੇ ਖੰਗਾਲੇ ਤਾਂ ਉਸ ਨੂੰ ਚੈੱਕ ਕੀਤਾ, ਤਾਂ ਉਸ ਤੋਂ ਬਾਅਦ ਪਤਾ ਲੱਗਿਆ ਕਿ ਇਹ ਵਿਅਕਤੀ ਜਾਅਲੀ ਹੈ, ਇਹ ਨੌਸਰਬਾਜ਼ ਹੈ। ਜਿਸ ਤੋਂ ਬਾਅਦ ਪੁਲਿਸ ਨੇ ਇਸ ਦੀ ਗ੍ਰਿਫਤਾਰੀ ਕੀਤੀ ਹੈ ਤੇ 2 ਦਿਨ ਦਾ ਪੁਲਿਸ ਨੇ ਰਿਮਾਂਡ ਲਿਆ ਹੈ। ਰਿਮਾਂਡ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਨੇ, ਕਿੱਥੇ ਕਿੱਥੇ ਜਾ ਕੇ ਰੋਹਬ ਮਾਰਦਾ ਰਿਹਾ ਜਾਂ ਕਿਸ ਦੇ ਨਾਲ ਕੋਈ ਇਸ ਤਰੀਕੇ ਦੀ ਕੋਈ ਠੱਗੀ ਤਾਂ ਨਹੀਂ ਕੀਤੀ। ਤਾਂ ਇਹ ਪੂਰੀ ਜਾਂਚ ਪੁਲਿਸ ਜੁਟੀ ਹੋਈ ਹੈ ਤੇ ਇਸ ਨੂੰ ਲੈ ਕੇ ਬਲੌਂਗੀ ਥਾਣਾ ਦੇ SHO Kulwant Singh ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ।
ਕਿੱਥੋਂ ਫੜਿਆ ਗਿਆ?
ਇਹ ਚਰਨਪ੍ਰੀਤ ਸਿੰਘ ਨਾਮ ਦਾ ਵਿਅਕਤੀ ਸੀ ਜੀ। ਇਹ ਪਿੰਡ ਜੁਝਾਰ ਨਗਰ ਦਾ ਰਹਿਣੇ ਵਾਲਾ, ਪਿੱਛੇ ਤੋਂ ਸ਼ਾਇਦ ਚੰਡੀਗੜ੍ਹ ਦਾ ਹੈਗਾ ਇੱਕ ਐਡਰੈਸ ਇਹਦਾ। ਤੇ ਇਹ ਆਪਣੇ ਆਪ ਨੂੰ ਸੂਚਨਾ ਮੰਤਰਾਲੇ ਦਾ ਇੱਕ ਸੀਨੀਅਰ ਆਫੀਸਰ ਦਾ ਦੱਸ ਕੇ ਇੱਥੇ ਲੋਕਾਂ ਵਿੱਚ ਵਿਚਰ ਰਿਹਾ ਸੀ। ਤੇ ਸਾਡੇ ਜੋ ਸੀਨੀਅਰ ਅਧਿਕਾਰੀ ਨੇ, ਜੋ ਸਿਵਲ ਡਿਪਾਰਟਮੈਂਟ ਦੇ ਜਾਂ ਪੁਲਿਸ ਡਿਪਾਰਟਮੈਂਟ ਦੇ ਅਧਿਕਾਰੀ ਨੇ, ਉਹਨਾਂ ਨੂੰ ਇੱਕ ਸੀਨੀਅਰ ਅਫਸਰ ਬਣ ਕੇ ਮਿਲ ਰਿਹਾ ਸੀ।
ਸਰ, ਇੱਕ ਦੇਖਣ ਦਾ ਸਾਨੂੰ ਇਹ ਵੀ ਆਇਆ ਕਿ ਇਹਨੇ ਕੋਈ ਸਿਕਿਉਰਿਟੀ ਵੀ ਲਿੱਤੀ ਹੈ ਫਰਜ਼ੀ ਦਸਤਾਵੇਜ਼ਾਂ ਦੇ ਆਧਾਰ ਤੇ।
ਨਹੀਂ, ਹਜੇ ਇਹਨੂੰ ਆਫੀਸ਼ੀਅਲ ਸਿਕਿਉਰਿਟੀ ਕੋਈ ਨਹੀਂ ਸੀ ਮਿਲੀ, ਕੋਈ ਪ੍ਰਾਈਵੇਟ ਬੰਦਾ ਨੇ ਰੱਖਿਆ ਉਹਦੇ ਬਾਰੇ ਹਜੇ ਅਸੀਂ ਚੈਕਿੰਗ ਕਰ ਰਹੇ ਹਾਂ।
ਸਰ, ਕੋਈ ਗੱਡੀ 'ਤੇ ਕੋਈ ਲਾਲ ਬੱਤੀ ਵਗੈਰਾ ਵੀ ਲਾ ਕੇ ਘੁੰਮਦੇ ਸੀ?
ਬਿਲਕੁਲ ਜੀ, ਇਹਨੇ ਕੋਈ ਸਿਆਸ ਗੱਡੀ ਸੀ ਚੰਡੀਗੜ੍ਹ ਨੰਬਰ ਦੀ, ਜਿਹਦੇ ਉੱਪਰ ਇਹ ਪੁਲਿਸ ਵਾਲੀ ਜੋ ਵਹੀਕਲ ਹੁੰਦਾ ਹੈ, ਜਿਹਦੇ 'ਚ ਤਿੰਨ ਬੱਤੀਆਂ ਹੁੰਦੀਆਂ, ਉਹ ਵਾਲੀ ਇਹਨੇ ਗੱਡੀ ਤੇ ਲਾਈ ਹੋਈ ਸੀ ਤੇ ਅੱਗੇ ਗੱਡੀ ਦੇ ਇਹਨੇ ਭਾਰਤ ਸਰਕਾਰ ਲਿਖੀ ਇੱਕ ਨੰਬਰ ਪਲੇਟ ਲਾਈ ਹੋਈ ਸੀ।
ਕਿੱਥੋਂ ਗ੍ਰਿਫਤਾਰ ਕੀਤਾ ਗਿਆ ਜੀ? ਇਸ ਤੇ ਪਹਿਲਾਂ ਕੋਈ ਕ੍ਰਿਮੀਨਲ ਹਿਸਟਰੀ ਹੈ?
ਨਹੀਂ ਸਰ, ਪਹਿਲਾਂ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ। ਇਹ ਮਾਨਯੋਗ ਸਾਡੇ ਡੀਸੀ ਸਾਹਿਬ ਦੀ, ADC ਸਾਹਿਬ ਦੀ ਕੰਪਲੇਂਟ ਤੇ ਅਸੀਂ ਮੁਕੱਦਮਾ ਦਰਜ ਕਰਕੇ ਇਹਨੂੰ ਕੱਲ੍ਹ ਅਰੈਸਟ ਕੀਤਾ ਸੀ, ਇਹਦੇ ਘਰ ਤੋਂ ਅਰੈਸਟ ਕੀਤਾ।
ਸਰ, ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਹੈ ਵੀ ਕੋਈ ਰੋਹਬ ਪਾ ਕੇ ਕਿਸੇ ਤੋਂ ਪੈਸੇ ਲਏ ਹੋਣ ਜਾਂ ਕੋਈ?
ਨਹੀਂ, ਹਾਲ ਫਿਲਹਾਲ ਹਜੇ ਤੱਕ ਕੁਛ ਨਹੀਂ ਹੈਗਾ ਜੀ। ਅਸੀਂ ਇਹਦਾ ਰਿਮਾਂਡ ਲਿਆ, ਸਾਡੇ ਕੋਲ 2 ਦਿਨ ਦੇ ਪੁਲਿਸ ਰਿਮਾਂਡ ਤੇ ਹੈਗਾ। ਹੁਣ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਕਿ ਇਹਦੇ ਨਾਲ ਕੋਈ ਹੋਰ ਬੰਦਾ ਸ਼ਾਮਿਲ ਹੋਵੇ ਜਾਂ ਇਹਨੇ ਦਸਤਾਵੇਜ਼ ਕਿੱਥੋਂ ਤਿਆਰ ਕਰੇ ਨੇ ਤੇ ਜਾਂ ਇਹਨੇ ਇਸ ਆਪਣੀ ਪਾਵਰ ਦੀ, ਝੂਠੀ ਪਾਵਰ ਨੂੰ ਵਰਤ ਕੇ ਜਾਂ ਆਫੀਸਰਸ ਦਾ ਨਾਮ ਵਰਤ ਕੇ ਇਹਨੇ ਕਿਸੇ ਨਾਲ ਕੋਈ ਠੱਗੀ ਮਾਰੀ ਹੋਵੇ, ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਗੱਡੀ ਕਿਹਦੀ ਹੈਗੀ?
ਗੱਡੀ ਇਹਦੇ ਆਪਣੇ ਨਾਮ 'ਤੇ ਹੈ ਜੀ।
ਸਰ, ਇਹਦੀ ਮੁੱਢਲੀ ਪੁੱਛਗਿੱਛ ਪਤਾ ਲੱਗਿਆ ਕਿ ਕਿਉਂ ਇਹ ਹਰਕਤਾਂ ਕਰਦਾ ਸੀ ਇਹ?
ਨਹੀਂ, ਹਾਲ ਫਿਲਹਾਲ ਤਾਂ ਕੋਈ ਜਿਹੜੀ ਇੱਕ ਫੀਲਿੰਗ ਲੈਣ ਦੀ ਹੀ ਜੋ ਮਨਸ਼ਾ ਉਹ ਸਾਹਮਣੇ ਆਈ ਹੈ। ਅੱਗੋਂ ਠੱਗੀ ਮਾਰਨ ਵਾਲੀ ਹਜੇ ਤੱਕ ਅਸੀਂ ਸਾਡੇ ਕੋਲ 24 ਘੰਟੇ ਹੋ ਗਏ ਅਰੈਸਟ ਪਾਈ ਨੂੰ, ਸਾਡੇ ਕੋਲ ਠੱਗੀ ਵਾਲਾ ਕੋਈ ਵੀ ਮਾਮਲਾ ਹਜੇ ਤੱਕ ਸਾਹਮਣੇ ਨਹੀਂ ਆਇਆ ਜੀ।
ਸਰ, ਪੜ੍ਹੇ ਲਿਖੇ ਕਿੰਨੇ ਲੋਕ?
ਇਹਨੇ ਗ੍ਰੈਜੂਏਸ਼ਨ ਕਰੀ ਹੋਈ ਹੈ ਤੇ ਪੋਸਟ ਗ੍ਰੈਜੂਏਸ਼ਨ ਦਾ ਸਟੂਡੈਂਟ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ।
ਸਰ, ਜਿਵੇਂ ਕਿ FIR ਦੀ ਕੰਪਲੇਂਟ ਵਿੱਚ ਲਿਖਿਆ ਗਿਆ ਹੈ ਕਿ ਇਹਦੇ ਵੱਲੋਂ ਇੱਕ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਰਕਾਰੀ ਕਮਰੇ ਦੀ ਮੰਗ ਕੀਤੀ ਸੀ ਦਸਤਾਵੇਜ਼ਾਂ ਦੇ ਆਧਾਰ ਤੇ।
ਹਾਂਜੀ, ਬਿਲਕੁਲ, ਉਹ ਇਹਨੇ ਦਸਤਾਵੇਜ਼ ਫੌਰਜ ਤਿਆਰ ਕਰੇ ਸੀ। ਇਹ ਕੀ ਕਰਦਾ ਸੀ, ਆਪਣੇ ਕੰਪਿਊਟਰ ਦੇ ਵਿੱਚ, ਆਪਣੇ ਲੈਪਟਾਪ ਦੇ ਵਿੱਚ ਇੱਕ ਡਾਕੂਮੈਂਟ ਤਿਆਰ ਕਰਕੇ ਉਹਦੇ ਉੱਪਰ ਸਰਕਾਰੀ ਐਂਬਲਮ ਲਗਾ ਕੇ ਤੇ ਆਪਣੇ ਥੱਲੇ ਕਿਸੇ ਵੀ ਸੀਨੀਅਰ ਆਫੀਸਰ ਦੇ ਕੋਈ ਵੀ ਕਿਤੋਂ ਸਾਈਨ ਚੱਕ ਕੇ ਉਹਨਾਂ ਦਾ ਇੱਕ ਡਾਕੂਮੈਂਟ ਤਿਆਰ ਕਰਦਾ ਸੀ, ਜਿਹਦੀ ਕਿ ਫੋਟੋ ਕਾਪੀ ਪੇਸ਼ ਕਰਦਾ ਸੀ। ਓਰੀਜਨਲ ਡਾਕੂਮੈਂਟ ਸਾਨੂੰ ਹਜੇ ਤੱਕ ਇਹਦੇ ਕੋਲ ਤੇ ਨਹੀਂ ਮਿਲਿਆ ਕੋਈ ਵੀ।
ਸਰ, ਚੰਡੀਗੜ੍ਹ ਦਾ ਹੀ ਰਹਿਣ ਵਾਲਾ ਜਾਂ ਕਿਸੇ ਹੋਰ ਦਾ ਰਹਿਣ ਵਾਲਾ ਚੰਡੀਗੜ੍ਹ
ਨਹੀਂ, ਹਜੇ ਜਦੋਂ ਇੱਕ ਸੈਕਟਰ ਸਾਨੂੰ 24 ਸੈਕਟਰ ਦਾ ਇੱਕ ਐਡਰੈਸ ਸਾਡੇ ਕੋਲ ਸਾਹਮਣੇ ਆਇਆ ਤੇ ਮੇਨ ਇਹਦਾ ਆਪਣਾ ਜਿਹੜਾ ਘਰ ਹੈਗਾ ਉਹ ਜੁਝਾਰ ਨਗਰ ਵਿੱਚ ਹੈਗਾ ਜੀ।
ਜੀ, thank you.